ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੁਧਿਆਣੇ ਦੇ ਵਿੱਚ ਜਿਹੜਾ ਮੰਗਤਾ ਬੈਠਾ ਵਾ, ਕਦੇ ਕਿਸੇ ਦੀਆਂ ਗੱਡੀਆਂ ਦੀਆਂ ਖਿੜਕੀਆਂ ਖੜਕਾਉਂਦਾ। ਸਭ ਤੋਂ ਜ਼ਿਆਦਾ ਐਕਸੀਡੈਂਟਾਂ ਦਾ ਕਾਰਨ ਕੌਣ ਨੇ? ਇਹ ਲੋਕ ਨੇ। ਤਕਰੀਬਨ ਹਰੇਕ ਜਗ੍ਹਾ ਤੁਹਾਡੀਆਂ ਖਿੜਕੀਆਂ ਜਿਹੜੀਆਂ ਭੰਨ ਭੰਨ ਕੇ, ਹਾਂ ਜੇ ਇਹਨਾਂ ਨੂੰ ਕੋਈ ਪੈਸੇ ਨਹੀਂ ਦਿੰਦਾ ਤੇ ਅੱਗੋਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ। ਆਪਣੇ ਵਰਗਾ ਬੰਦਾ ਛੱਡ ਦਿੰਦਾ, ਛੱਡੋ ਯਾਰ ਕਮਲਾ ਵਾ, ਮੰਗਤਾ ਵਾ, ਐਕਟਿੰਗ ਕਰਦਾ ਵਾ। ਸ਼ਾਮ ਨੂੰ ਪੈਗ ਲਾਉਣਾ ਹੁੰਦਾ ਉਦੋਂ ਐਕਟਿੰਗ ਸਹੀ ਹੋ ਜਾਂਦੀ ਇਹਨਾਂ ਦੀ, ਜਦੋਂ ਨਸ਼ਾ ਕਰਨਾ ਹੁੰਦਾ ਉਦੋਂ ਐਕਟਿੰਗ ਸਹੀ ਹੋ ਜਾਂਦੀ ਆ। ਜੇ ਤੁਸੀਂ ਅੱਜ ਨਸ਼ੇ ਦੀ ਗੱਲ ਕਰਦੇ ਹੋ, ਲੋਕਾਂ ਦੇ ਘਰਾਂ ਦੇ ਉੱਤੇ ਸਰਕਾਰ ਜਿਹੜੀ ਹੈ ਬੁਲਡੋਜ਼ਰ ਚਲਾ ਰਹੀ ਆ, ਗੱਲ ਠੀਕ ਆ। ਜਿਹੜੇ ਇੱਥੇ ਬੈਠੇ ਕਰਦੇ ਨੇ, ਇੱਥੇ ਬੈਠੇ ਵੇਚਦੇ ਨੇ, ਨਾ ਇਹਨਾਂ ਕੋਲ ਘਰ ਆ, ਕਿੱਥੇ ਬੁਲਡੋਜ਼ਰ ਚਲਾਓਗੇ? ਅਸੀਂ ਲੰਗਰ ਲੈ ਕੇ ਗਏ ਇਹਨਾਂ ਕੋਲੇ ਦੂਰ ਦੂਰ ਦੀਆਂ ਬਸਤੀਆਂ ਜਿੱਥੇ ਪ੍ਰਵਾਸੀ ਲੋਕ ਰਹਿੰਦੇ ਨੇ। ਜਦੋਂ ਅਸੀਂ ਲੰਗਰ 2 ਦਿਨ ਲੈ ਕੇ ਗਏ ਨਾ, ਤੀਜੇ ਦਿਨ ਸਾਨੂੰ ਕਹਿੰਦੇ ਕਿਆ ਲੈ ਕੇ ਆਏ ਹੋ, ਮਛਲੀ ਚਾਵਲ ਲੈ ਕੇ ਆਏ ਹੋ, ਹਮ ਇਹ ਦਾਲ ਚਾਵਲ ਨਹੀਂ ਖਾਏਂਗੇ। ਹੁਣ ਤੁਸੀਂ ਦੱਸੋ ਬਾਈ, ਆਪਾਂ ਇਹਨਾਂ ਨੂੰ ਕੀ ਲੰਗਰ ਛਕਾਈਏ? ਹਰਿਆ ਭਰਿਆ ਪੰਜਾਬ, ਕਿਸੇ ਟਾਈਮ ਪੰਜਾਬ ਨੂੰ ਸੋਨੇ ਚਿੜੀ ਕਹਿੰਦੇ ਸੀ, ਅੱਜ ਮਾਰ ਮਾਰ ਪਿਚਕਾਰੀਆਂ ਲੋਕਾਂ ਨੇ ਪੰਜਾਬ ਜਿਹੜਾ ਵਾ ਲਾਲ ਪੀਲਾ ਕਰਤਾ। ਹਰੇਕ ਚੌਂਕ ਦੇ ਵਿੱਚ ਪਿਚਕਾਰੀਆਂ ਦੇਖ ਲਓ, ਆਹ ਦੇਖੋ ਕੀ ਹਾਲ ਕੀਤਾ ਪਿਆ, ਲੈ ਦੇਖੋ, ਆਹ ਤਾਂ ਨਵਾਂ ਬਣਿਆ ਨਾ, ਹੱਦ ਹੋਈ ਪਈ ਆ ਯਾਰ। ਅੱਧੇ ਤਾਂ ਹੱਡ ਹਰਾਮੀ ਹੋਈ ਹੋਈ ਆ ਜਿਨ੍ਹਾਂ ਨੂੰ, ਉਹ ਆ ਕੇ ਮੰਗਣ ਲੱਗੇ। ਪਰ ਤੁਸੀਂ ਇਹ 'ਚ ਝਾਤ ਮਾਰ ਕੇ ਦੇਖ ਲਿਓ, 99% ਲੋਕ ਜਿਹੜੇ ਵੱਖ-ਵੱਖ ਸੂਬਿਆਂ ਤੋਂ, ਯੂਪੀ ਬਿਹਾਰ ਵਰਗੇ ਸੂਬਿਆਂ ਦੇ ਜਿਹੜੇ ਭਈਏ ਆ ਕੇ ਬੈਠੇ ਨੇ, ਉਹ ਲੋਕ ਨੇ ਇਹ। ਘੱਟੋ ਘੱਟ ਨਾ 70-80 ਆਟੋ ਟੈਂਪੂ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹ ਵਾਲੇ ਟੈਂਪੂ ਨਹੀਂ, ਆਟੋ ਜਿਹੜੇ ਆ ਸਵਾਰੀਆਂ ਢੋਣ ਵਾਲੇ, ਉਹ ਵਾਲੇ ਨਹੀਂ, ਜਿਹੜੇ ਆਹ ਸਵਾਰੀਆਂ ਢੋਣ ਵਾਲੇ ਆ।
ਸਕੂਲੇ ਨਹੀਂ,
ਤਕਰੀਬਨ ਹਜ਼ਾਰਾਂ ਦੀ ਗਿਣਤੀ ਦੇ ਵਿੱਚੋਂ ਧੱਕਾ ਕਲੋਨੀ ਚੋਂ ਇਹ ਲੋਕ ਨੇ ਜਿਹੜੇ ਨੈਕਸਸ ਦੇ ਤੌਰ ਤੇ ਠੇਕੇਦਾਰਾਂ ਸਿਸਟਮ ਚੱਲਦਾ ਵਾ, ਹਰਾਰਕੀ ਬਣੀ ਹੋਈ ਆ, ਕਿੰਨੇ ਵਜੇ ਕਿਹੜੇ ਬੰਦੇ ਨੂੰ ਕਿੱਥੇ ਲੈ ਕੇ ਜਾਣਾ ਤੇ ਕਿੱਥੇ ਲਾਹੁਣਾ, ਬਕਾਇਦਾ ਉਹਨਾਂ ਨੂੰ ਦਿਹਾੜੀ ਦਿੱਤੀ ਜਾਂਦੀ ਆ। ਤੇ ਵੱਡਾ ਜਿਹੜਾ ਵਾ ਚੂਨਾ ਉਹ ਸਰਕਾਰ ਨੂੰ ਰੈਵਨਿਊ ਵੀ ਲਾਇਆ ਜਾ ਰਿਹਾ ਇਹਦੇ ਨਾਲ ਨਾਲ ਹੀ। ਸੋ ਇਹ ਵੱਡਾ ਸਕੈਂਡਲ ਆ, ਜਦੋਂ ਕਿਤੇ ਪਾਰਦਰਸ਼ਤਾ ਨਾਲ ਇਹਦੀ ਜਦੋਂ ਇਨਕੁਆਇਰੀ ਹੋਣੀ ਆ ਨਾ, ਬੜੇ ਵੱਡੇ ਵੱਡੇ ਜਿਹੜੇ ਮਗਰਮੱਛ ਨੇ ਲੁਧਿਆਣੇ ਦੇ, ਉਹ ਸਾਹਮਣੇ ਆਉਣਗੇ। ਆਮ ਲੋਕਾਂ ਨੇ ਕਿਸੇ ਨੇ ਕਿਰਾਏ ਤੇ ਇੱਕ ਮਕਾਨ ਲੈਣਾ ਹੋਵੇ, ਕਿਰਾਏ ਤੇ ਦੁਕਾਨ ਲੈਣੀ ਹੋਵੇ, ਸਰਕਾਰ ਨੇ ਉਹਦੇ ਲਈ ਕਾਨੂੰਨ ਬਣਾਇਆ ਹੋਇਆ, ਆਇਡੈਂਟੀਟੀ ਚੈੱਕ ਕਰੋ। ਪਰ ਅਲੱਗ-ਅਲੱਗ ਸੂਬਿਆਂ ਦੇ ਵਿੱਚੋਂ ਜਦੋਂ ਪੰਜਾਬ ਨੂੰ ਇੱਕ ਧਰਮਸ਼ਾਲਾ ਬਣਾ ਕੇ ਲੋਕ ਆ ਕੇ ਇੱਥੇ ਬੈਠੇ ਨੇ, ਇਹਨਾਂ ਬਾਰੇ ਕੌਣ ਪੁੱਛੂਗਾ? ਡੀਐਨਏ ਟੈਸਟ ਕਾਹਦੇ ਲਈ? ਆਪਾਂ ਚੋਰ ਨੂੰ ਕਿਉਂ ਮਾਰਨਾ? ਚੋਰ ਦੀ ਮਾਂ ਨੂੰ ਮਾਰੋ। ਜਿਹੜੇ ਪ੍ਰਵਾਸੀ ਭਰ ਭਰ ਬੱਸਾਂ, ਭਰ ਭਰ ਟ੍ਰੇਨਾਂ ਚੱਕ ਕੇ ਮੂੰਹ ਪੰਜਾਬ ਵੱਲ ਨੂੰ ਤੁਰੇ ਆਉਂਦੇ ਆ, ਉਹਨਾਂ ਨੂੰ ਰੋਕਣ ਲਈ ਕਰਨਾ ਕੀ ਆ? ਮਹਿਜ਼ ਆਪਾਂ ਸਟੇਸ਼ਨਾਂ ਦੇ ਉੱਤੇ, ਰੇਲਵੇ ਸਟੇਸ਼ਨਾਂ ਤੇ, ਬੱਸ ਸਟੈਂਡਾਂ ਦੇ ਉੱਤੇ ਆਪਾਂ ਬੈਰੀਕੇਡਿੰਗ ਕਰ ਦਈਏ। ਦੇਖੋ, ਪੰਜਾਬ ਉਹ ਪੰਜਾਬ ਸੀ ਜਿਹੜਾ ਸ਼ੇਰੇ ਪੰਜਾਬ ਦੇ ਟਾਈਮ ਸੀ, ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਕੁੱਤੇ ਦੇ ਗਲੇ ਵਿੱਚ ਸੋਨੇ ਦਾ ਕੈਂਠਾ ਪਾ ਕੇ ਤੁਸੀਂ ਛੱਡ ਦਿੰਦੇ ਨਾ ਸੀ, ਤਾਂ ਉਹਦਾ ਸੋਨੇ ਦਾ ਕੈਂਠਾ ਚੋਰੀ ਨਹੀਂ ਹੁੰਦਾ ਸੀ। ਅੱਜ ਤਾਂ ਤੁਸੀਂ ਕੁੱਤਾ ਛੱਡ ਦਿਓ, ਲੋਕ ਕੁੱਤਾ ਚੱਕ ਕੇ ਲੈ ਜਾਂਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਜੇ ਅੱਜ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵੱਡੇ ਸ਼ਹਿਰਾਂ ਦੀ ਗੱਲ ਕਰਦੇ ਹਾਂ, ਤਾਂ ਹਰ ਚੌਂਕ ਤੇ ਤੁਹਾਨੂੰ ਜਿਹੜੇ ਆ ਉਹ ਮੰਗਤੇ ਨਜ਼ਰ ਆਣਗੇ। ਉਹਨਾਂ ਦੇ ਹੱਥ ਦੇ ਵਿੱਚ ਛੋਟੇ-ਛੋਟੇ ਬੱਚੇ ਹੁੰਦੇ ਨੇ। ਹੁਣ ਬੱਚੇ ਉਹਨਾਂ ਦੇ ਹੁੰਦੇ ਆ ਜਾਂ ਅਗਵਾ ਕੀਤੇ ਹੁੰਦੇ ਆ, ਕਿਉਂਕਿ ਜੇ ਆਪਾਂ ਸਾਲਾਨਾ ਗੱਲ ਕਰਦੇ ਆ ਤਾਂ ਇਹ ਰਿਪੋਰਟ ਸਾਹਮਣੇ ਆਈ ਆ ਵੀ 40,000 ਬੱਚਾ ਜਿਹੜਾ ਹੈ ਉਹ ਅਗਵਾ ਹੋ ਰਿਹਾ, ਜਿਨ੍ਹਾਂ ਦਾ ਪਤਾ ਨਹੀਂ ਲੱਗ ਪਾ ਰਿਹਾ ਅਸਲ ਦੇ ਵਿੱਚ ਬੱਚੇ ਜਾਂਦੇ ਕਿੱਥੇ ਆ। ਤਾਂ ਸਰਕਾਰ ਨੇ ਨਵਾਂ ਸਟੈਪ ਲਿਆ ਵੀ ਹੁਣ ਸਾਰਿਆਂ ਦੇ ਜਿਹੜੇ ਆ ਉਹ ਡੀਐਨਏ ਟੈਸਟ ਜਿਹੜੇ ਆ ਕਰਾਏ ਜਾਣਗੇ ਅਤੇ ਜੇ ਡੀਐਨਏ ਟੈਸਟ ਦੇ ਵਿੱਚ ਇਹਨਾਂ ਦਾ ਬੱਚਾ ਨਹੀਂ ਉਹ ਮਿਲਦਾ ਤਾਂ ਉਹਨਾਂ ਤੇ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਪੁਲਿਸ ਹੁਣ ਸਖਤ ਹੋ ਚੁੱਕੀ ਹੋਈ ਆ, ਵੱਖ-ਵੱਖ ਪਾਸੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਾਰਵਾਈ ਹੋਣੀ ਵੀ ਸ਼ੁਰੂ ਹੋ ਚੁੱਕੀ ਹੋਈ ਆ। ਅੱਜ ਅਸੀਂ ਲੁਧਿਆਣੇ ਦੇ ਵਿੱਚ ਮੌਜੂਦ ਆ, ਤਾਂ ਲੁਧਿਆਣੇ ਦੇ ਵਿੱਚ ਹਾਲਾਤ ਕੀ ਆ, ਕਿਉਂਕਿ ਲੁਧਿਆਣਾ ਇੱਕ ਇਹ ਸ਼ਹਿਰ ਗਿਣਿਆ ਜਾਂਦਾ ਵੀ ਜਿਹੜਾ ਕਾਫੀ ਅਮੀਰ ਸ਼ਹਿਰ ਆ। ਤਾਂ ਇੱਥੇ ਦੇ ਲੋਕ ਜਦੋਂ ਮਾਰਕੀਟਸ ਦੇ ਵਿੱਚ ਜਾਂਦੇ ਆ ਜਾਂ ਚੌਂਕਾਂ ਦੇ ਵਿੱਚ ਜਦੋਂ ਆਪਣੀ ਗੱਡੀ ਖੜਾਉਂਦੇ ਆ ਜਾਂ ਮੋਟਰਸਾਈਕਲ ਤੇ ਖੜੇ ਹੁੰਦੇ ਆ, ਤਾਂ ਕਿਸ ਤਰੀਕੇ ਨਾਲ ਜਿਹੜੇ ਬੈਗਰਸ ਨੇ ਉਹਨਾਂ ਨੂੰ ਘੇਰਾ ਪਾ ਰਹਿੰਦੇ ਆ। ਤੇ ਇਸ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਗੁਰਿੰਦਰ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕਿੱਦਾਂ ਦੇਖਦੇ ਹੋ, ਫੈਸਲਾ ਵਧੀਆ ਲਿਆ, ਡੀਐਨਏ ਟੈਸਟ ਹੋਣਗੇ ਅਤੇ ਲੁਧਿਆਣੇ ਦੇ ਵਿੱਚ ਅਸਲ 'ਚ ਹਾਲਾਤ ਕੀ ਆ ਇਹਨਾਂ ਦੇ?
ਬਾਈ ਜੀ, ਲੁਧਿਆਣਾ ਉਹ ਸਨਅਤੀ ਸ਼ਹਿਰ ਜਿਹਨੂੰ ਪੂਰੇ ਵਰਲਡ ਭਰ ਦੇ ਵਿੱਚ ਮਾਨਚੈਸਟਰ ਆਫ ਜਿਹੜਾ ਇੰਡੀਆ ਕਿਹਾ ਜਾਂਦਾ, ਤੇ ਇਸ ਸ਼ਹਿਰ ਦੇ ਵਿੱਚ ਅਸੀਂ ਤਾਂ ਬੜੇ ਚਿਰ ਤੋਂ ਡਿਮਾਂਡ ਕਰਦੇ ਹਾਂ ਸਰਕਾਰ ਦੇ ਅੱਗੇ ਵੀ ਜਿਹੜੇ ਤਰ੍ਹਾਂ ਤਰ੍ਹਾਂ ਦੇ ਮੰਗਤੇ, ਤਰ੍ਹਾਂ ਤਰ੍ਹਾਂ ਦੇ ਲੋਕ ਜਿਹੜੇ ਵੱਖੋ ਵੱਖ ਸੂਬਿਆਂ ਤੋਂ ਆ ਕੇ ਸਾਡੇ ਸੂਬੇ ਦਾ ਮਾਹੌਲ ਖਰਾਬ ਕਰ ਰਹੇ ਆ, ਸਾਡੇ ਸੂਬੇ ਦੀ ਜਿਹੜੀ ਇਕਨੋਮੀ ਆ ਉਹਨੂੰ ਕਲੈਸ਼ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾ ਰਹੇ ਆ, ਜੇ ਉਹਦੇ ਬਾਰੇ ਸਰਕਾਰ ਨੇ ਸਟੈਪ ਲਿਆ ਤੇ ਸ਼ਲਾਘਾਯੋਗ ਕਦਮ ਆ। ਪਰ ਨਾਲ ਦੀ ਨਾਲ ਅਸੀਂ ਇਹ ਗੱਲ ਕਰਨੀ ਚਾਹੁੰਦੇ ਆ, ਡੀਐਨਏ ਟੈਸਟ ਕਾਹਦੇ ਲਈ? ਆਪਾਂ ਚੋਰ ਨੂੰ ਕਿਉਂ ਮਾਰਨਾ? ਚੋਰ ਦੀ ਮਾਂ ਨੂੰ ਮਾਰੋ। ਜਿਹੜੇ ਪ੍ਰਵਾਸੀ ਭਰ ਭਰ ਬੱਸਾਂ, ਭਰ ਭਰ ਟ੍ਰੇਨਾਂ ਚੱਕ ਕੇ ਮੂੰਹ ਪੰਜਾਬ ਵੱਲ ਨੂੰ ਤੁਰੇ ਆਉਂਦੇ ਆ, ਉਹਨਾਂ ਨੂੰ ਰੋਕਣ ਲਈ ਕਰਨਾ ਕੀ ਆ? ਮਹਿਜ ਆਪਾਂ ਸਟੇਸ਼ਨਾਂ ਦੇ ਉੱਤੇ, ਰੇਲਵੇ ਸਟੇਸ਼ਨਾਂ ਤੇ, ਬੱਸ ਸਟੈਂਡਾਂ ਦੇ ਉੱਤੇ ਆਪਾਂ ਬੈਰੀਕੇਟਿੰਗ ਕਰ ਦਈਏ। ਜਿਹੜਾ ਆਪਾਂ ਇੰਨਾ ਰੈਵਨਿਊ ਹੁਣ ਖਰਾਬ ਕਰਨ ਲੱਗੇ ਆ, ਜੇ ਆਪਾਂ ਉਹਨੂੰ ਸਰਲ ਤਰੀਕੇ ਨਾਲ ਸਹੀ ਕਰਨਾ ਹੋਵੇ, ਉਹਦੇ ਲਈ ਬੜਾ ਸੌਖਾ ਤਰੀਕਾ ਨਾ, ਆਪਾਂ ਸਟੇਸ਼ਨਾਂ ਉੱਤੇ, ਬੱਸ ਸਟੈਂਡਾਂ ਦੇ ਉੱਤੇ ਚੈੱਕ ਪੋਸਟ ਬਣਾ ਦਈਏ, ਉਹਨਾਂ ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਕਰਨ ਦਿੱਤਾ ਜਾਵੇ।
ਪਰ ਸਵਾਲ ਇਹ ਵੀ ਉੱਠਦੇ ਆ, ਇੱਕ ਪਾਸੇ ਪ੍ਰਵਾਸੀਆਂ ਦੀ ਗੱਲ ਕੀਤੀ, ਜ਼ਿਆਦਾਤਰ ਇਹ ਵੀ ਪ੍ਰਵਾਸੀ ਨਜ਼ਰ ਆਉਂਦੇ ਜਿਹੜੇ ਮੰਗਦੇ ਹੁੰਦੇ ਨੇ। ਦੂਜੇ ਪਾਸੇ ਇਹ ਵੀ ਗੱਲ ਹੈ, ਪ੍ਰਵਾਸੀ ਉਹ ਵੀ ਨੇ ਜਿਹੜੇ ਫੈਕਟਰੀਆਂ 'ਚ ਵੀ ਕੰਮ ਕਰ ਰਹੇ ਆ, ਜਿਹੜੇ ਆਸ-ਪਾਸ ਕੰਮ ਕਰ ਰਹੇ ਆ, ਲੇਬਰ ਜੌਬ ਕਰ ਰਹੇ ਆ। ਲੁਧਿਆਣੇ ਦੇ ਵਿੱਚ ਕੰਸਟਰਕਸ਼ਨ ਹੀ ਕਿੰਨੀ ਹੋ ਰਹੀ ਆ, ਉਹ ਵੀ ਕੰਮ ਕਰ ਰਹੇ ਆ। ਅਸੀਂ ਸਾਰੇ ਪ੍ਰਵਾਸੀਆਂ ਨੂੰ ਤਾਂ ਰੋਕ ਨਹੀਂ ਸਕਦੇ।
ਦੇਖੋ, ਪੰਜਾਬ ਉਹ ਪੰਜਾਬ ਸੀ ਜਿਹੜਾ ਸ਼ੇਰੇ ਪੰਜਾਬ ਦੇ ਟਾਈਮ ਸੀ, ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਕੁੱਤੇ ਦੇ ਗਲੇ ਵਿੱਚ ਸੋਨੇ ਦਾ ਕੈਂਠਾ ਪਾ ਕੇ ਤੁਸੀਂ ਛੱਡ ਦਿੰਦੇ ਨਾ ਸੀ, ਤਾਂ ਉਹਦਾ ਸੋਨੇ ਦਾ ਕੈਂਠਾ ਚੋਰੀ ਨਹੀਂ ਹੁੰਦਾ ਸੀ। ਅੱਜ ਤਾਂ ਤੁਸੀਂ ਕੁੱਤਾ ਛੱਡ ਦਿਓ, ਲੋਕ ਕੁੱਤਾ ਚੱਕ ਕੇ ਲੈ ਜਾਂਦੇ ਆ। ਸੋਨੇ ਦੇ ਕੈਂਠੇ ਦੀ ਗੱਲ ਤਾਂ ਬੜੀ ਦੂਰ ਦੀ ਰਹੀ ਆ, ਲੋਕ ਕੁੱਤੇ ਚੱਕਣ ਲੱਗ ਗਏ।
ਕੁੱਤੇ ਚੱਕਣ ਲੱਗ ਗਏ।
ਗੱਲ ਕੀਤੀ ਤੁਸੀਂ ਹੁਣੇ, ਸਨਅਤੀ ਸ਼ਹਿਰ ਦੇ ਵਿੱਚ ਬਹੁਤ ਸਾਰੇ ਡਿਵੈਲਪਮੈਂਟ ਦੇ ਕਾਰਜ ਚੱਲਦੇ ਆ। ਜਿਹੜਾ ਵੀ ਪ੍ਰਵਾਸੀ ਇੱਥੇ ਆ ਕੇ ਕੰਮ ਕਰਦਾ ਵਾ, ਮਿਹਨਤ ਮਜ਼ਦੂਰੀ ਕਰਦਾ ਵਾ, ਉਹ ਜੀ ਸਦਕੇ ਆਵੇ, ਅਸੀਂ ਉਹਦਾ ਵਿਰੋਧ ਕਰਦੇ ਹੀ ਨਹੀਂ ਜੇ। ਪਰ ਇਹਨਾਂ ਲੋਕਾਂ ਨੇ ਇੱਥੇ ਆ ਕੇ ਸਾਡੇ ਸੂਬੇ ਦਾ ਮਾਹੌਲ ਖਰਾਬ ਕਰਨਾ ਵਾ, ਸਾਡੇ ਸੂਬੇ ਦੀ ਜਿਹੜੀ ਅਰਥ ਵਿਵਸਥਾ ਵਾ ਉਹਨੂੰ ਖਰਾਬ ਕਰਨਾ, ਉਹਨੂੰ ਢਾਹ ਲਾਉਣੀ ਆ, ਫੇਰ ਤਾਂ ਸਰਕਾਰਾਂ ਨੂੰ, ਸਾਨੂੰ ਇਹਨਾਂ ਦੇ ਨਾਲ ਮਿਲ ਕੇ ਸਰਕਾਰਾਂ ਦੇ ਜਿਹੜੇ ਇਹੋ ਜਿਹੇ ਕਦਮ ਆ ਉਹ ਚੱਕਣੇ ਪੈਣਗੇ। ਤੁਸੀਂ ਆਹ ਦੇਖ ਲਓ, ਮਾਰ ਲਓ ਝਾਤ ਆ ਪਿੱਲਰ ਦੇ ਪਿਛਲੀ ਸਾਈਡ ਤੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੁਧਿਆਣੇ ਦੇ ਵਿੱਚ ਜਿਹੜਾ ਮੰਗਤਾ ਬੈਠਾ ਵਾ, ਕਦੇ ਕਿਸੇ ਦੀਆਂ ਗੱਡੀਆਂ ਦੀਆਂ ਖਿੜਕੀਆਂ ਖੜਕਾਉਂਦਾ। ਸਭ ਤੋਂ ਜ਼ਿਆਦਾ ਐਕਸੀਡੈਂਟਾਂ ਦਾ ਕਾਰਨ ਕੌਣ ਨੇ? ਇਹ ਲੋਕ ਨੇ। ਜੇ ਅੱਜ ਸਭ ਤੋਂ ਵੱਧ ਲੁਧਿਆਣੇ ਦੇ ਵਿੱਚ ਕ੍ਰਾਈਮ ਆ, ਹੁਣ ਚਲੋ ਪ੍ਰਸ਼ਾਸਨ ਜੇ ਇਸ ਚੀਜ਼ ਲਈ ਸਖਤ ਹੋ ਰਿਹਾ ਵਾ ਤੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਆ, ਪਰ ਤੁਹਾਨੂੰ ਪਤਾ ਕਿਹੜੇ ਲੋਕ ਨੇ ਇਹ ਜਿਹੜੇ ਮੰਗਤਿਆਂ ਦੇ ਰੂਪ ਵਿੱਚ ਆਉਂਦੇ ਨੇ? ਕਿੰਨੀਆਂ ਕਾਰਵਾਈਆਂ ਹੁੰਦੀਆਂ, ਕਿਸੇ ਦੀ ਚੈਨ ਲਾਹ ਲਈ, ਕਿਸੇ ਦੇ ਘਰੇ ਚੋਰੀ ਹੋ ਗਈ।
ਇਹਨਾਂ ਦੀ ਕੋਈ ਆਇਡੈਂਟੀਟੀ ਹੈਗੀ ਆ? ਆਮ ਲੋਕਾਂ ਨੇ ਕਿਸੇ ਨੇ ਕਿਰਾਏ ਤੇ ਇੱਕ ਮਕਾਨ ਲੈਣਾ ਹੋਵੇ, ਕਿਰਾਏ ਤੇ ਦੁਕਾਨ ਲੈਣੀ ਹੋਵੇ, ਸਰਕਾਰ ਨੇ ਉਹਦੇ ਲਈ ਕਾਨੂੰਨ ਬਣਾਇਆ ਹੋਇਆ, ਆਇਡੈਂਟੀਟੀ ਚੈੱਕ ਕਰੋ। ਪਰ ਅਲੱਗ-ਅਲੱਗ ਸੂਬਿਆਂ ਦੇ ਵਿੱਚੋਂ ਜਦੋਂ ਪੰਜਾਬ ਨੂੰ ਇੱਕ ਧਰਮਸ਼ਾਲਾ ਬਣਾ ਕੇ ਲੋਕ ਆ ਕੇ ਇੱਥੇ ਬੈਠੇ ਨੇ, ਇਹਨਾਂ ਬਾਰੇ ਕੌਣ ਪੁੱਛੂਗਾ?
ਆ ਪੁੱਲ ਹੈਗਾ, ਐਲੀਵੇਟਡ ਰੋਡ ਆ, ਬੜੇ ਸਾਲ ਲੱਗੇ ਇਹਨੂੰ ਬਣਦੇ ਆ, ਬੜੇ ਕਰੋੜਾਂ ਰੁਪਏ ਤੇ ਖਰਚ ਹੋ ਗਏ। ਆ ਥੱਲੇ ਜਾਓ, ਮਤਲਬ ਇਹ 9 ਕਿਲੋਮੀਟਰ ਲੰਬਾ ਪੁੱਲ ਆ, ਥੱਲੇ ਭਰਿਆ ਹੀ ਹੋਇਆ। ਅਸੀਂ ਜਦ ਗਏ ਆ, ਸਾਰੇ ਇੱਥੇ ਮੰਗਤੇ ਹੀ ਸਾਨੂੰ ਨਜ਼ਰ ਆਏ।
ਕੁੰਵਰ ਵੀਰੇ, ਇਕੱਲੇ ਇਸ ਪੁਲ ਦੀ ਗੱਲ ਨਹੀਂ, ਤੁਸੀਂ ਸ਼ਹਿਰ ਦੇ ਕਿਸੇ ਕੋਨੇ ਵਿੱਚ ਚੱਲ ਜਾਓ, ਤੁਸੀਂ ਆਪਣੇ ਪਰਿਵਾਰ ਨਾਲ ਕਿਤੇ ਖਾਣਾ ਖਾਣ ਚੱਲ ਜਾਓ, ਤੁਸੀਂ ਪਰਿਵਾਰ ਨਾਲ ਆਪਣੇ ਕਿਤੇ ਕੋਈ ਚੀਜ਼ ਖਰੀਦਣ ਚੱਲ ਜਾਓ, ਤਕਰੀਬਨ ਹਰੇਕ ਜਗ੍ਹਾ ਤੁਹਾਡੀਆਂ ਖਿੜਕੀਆਂ ਜਿਹੜੀਆਂ ਭੰਨ ਭੰਨ ਕੇ, ਹਾਂ ਜੇ ਇਹਨਾਂ ਨੂੰ ਕੋਈ ਪੈਸੇ ਨਹੀਂ ਦਿੰਦਾ ਤੇ ਅੱਗੋਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ।
ਹਾਂ, ਇਹ ਵੀ
ਹਾਂ, ਇਹ ਗੱਲ ਨੋਟ ਕਰ ਰਹੇ ਹੋ ਤੁਸੀਂ? ਤੁਸੀਂ ਕਦੇ ਇਹਨੂੰ ਨਾ ਪੈਸੇ ਦਿਓਗੇ ਨਾ, ਇਹ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ। ਬਾਬੇ ਨਾਨਕ ਨੇ ਜਿਹੜੀ ਲੰਗਰ ਦੀ ਪ੍ਰਥਾ ਚਲਾਈ ਸੀ ਨਾ, ਉਹ ਭੁੱਖਿਆਂ ਲਈ ਚਲਾਈ ਸੀ, ਜਿਨ੍ਹਾਂ ਕੋਲ ਰੋਜ਼ਗਾਰ ਨਹੀਂ ਸੀਗਾ, ਭੁੱਖੇ ਸੀਗੇ। ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੀਆਂ ਸਰਕਾਰਾਂ ਦੀਆਂ ਨਾਕਾਮੀਆਂ ਨੇ। ਜੇ ਇਹਨਾਂ ਲੋਕਾਂ ਨੂੰ ਰੋਜ਼ਗਾਰ ਨਹੀਂ ਮਿਲਿਆ ਤਾਂ ਇਹ ਭਿਖਾਰੀ ਬਣੇ ਨੇ ਨਾ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਅੱਧੇ ਤਾਂ ਹੱਡ ਹਰਾਮੀ ਹੋਈ ਹੋਈ ਆ ਜਿਨ੍ਹਾਂ ਨੂੰ, ਉਹ ਆ ਕੇ ਮੰਗਣ ਲੱਗ ਗਏ। ਪਰ ਤੁਸੀਂ ਇਹ 'ਚ ਝਾਤ ਮਾਰ ਕੇ ਦੇਖ ਲਿਓ, 99% ਲੋਕ ਜਿਹੜੇ ਵੱਖ-ਵੱਖ ਸੂਬਿਆਂ ਤੋਂ, ਯੂਪੀ ਬਿਹਾਰ ਵਰਗੇ ਸੂਬਿਆਂ ਦੇ ਜਿਹੜੇ ਭਈਏ ਆ ਕੇ ਬੈਠੇ ਨੇ, ਉਹ ਲੋਕ ਨੇ ਇਹ।
ਤੇ ਇਹ ਤੁਸੀਂ ਕਿਹਾ ਵੀ ਇਹਨਾਂ ਦੇ ਹੌਸਲੇ ਬੜੇ ਖੁੱਲ ਚੁੱਕੇ ਆ, ਤੁਸੀਂ ਕਿਹਾ ਗਾਲਾਂ ਕੱਢਣ ਲੱਗ ਜਾਂਦੇ ਆ, ਕਿਉਂਕਿ ਪਿੱਛੇ ਮੈਂ ਇੱਕ ਆਪਣੀ ਫੈਮਿਲੀ ਨਾਲ, ਮੈਂ ਮਾਰਕੀਟ ਨਹੀਂ ਦੱਸਣਾ, ਮੈਂ ਉਹ ਮਾਰਕੀਟ ਦੇ ਵਿੱਚ ਗਿਆ, ਚਲੋ ਦੱਸ ਹੀ ਦਿੰਦਾ, ਜਮਾਲਪੁਰ ਜਿਹੜੀ ਮਾਰਕੀਟ ਆ 32 ਸੈਕਟਰ ਦੀ, ਉੱਥੇ ਮਾਰਕੀਟ 'ਚ ਗਿਆ ਤੇ ਉਹ ਮਾਰਕੀਟ ਦੇ ਵਿੱਚ ਜਦੋਂ ਉਹ ਗੁੱਟ ਬਣਾਇਆ, ਬੱਚਿਆਂ ਨੇ ਗੁੱਟ ਬਣਾਇਆ ਆ, ਜਦੋਂ ਉਹ ਪੈਸੇ ਮੰਗਦੇ ਆ, ਪੈਸੇ ਨਹੀਂ ਦਿੰਦੇ ਤਾਂ ਉਹ ਸੱਚੀ ਗਾਲਾਂ ਕੱਢਣ ਲੱਗ ਜਾਂਦੇ ਆ। ਹੌਸਲੇ ਕਿੰਨਾ ਇਹਨਾਂ ਦੇ ਕਿੱਦਾਂ ਖੁੱਲੇ?
ਇਹਦੇ ਪਿੱਛੇ ਬਹੁਤ ਵੱਡਾ ਨੈਕਸਸ ਆ। ਤੁਸੀਂ ਚੱਲੋ ਮੇਰੇ ਨਾਲ, ਅਸੀਂ ਪਿੱਛੇ ਅੰਦੋਲਨ ਦੇ ਵਿੱਚ ਧਰਨਾ ਲਾਇਆ ਸੀ ਰਿਲਾਇੰਸ ਪੰਪ ਤੇ, ਦੁੱਗਰੀ ਰੋਡ ਤੇ। ਤੁਸੀਂ ਜਾ ਕੇ ਦੇਖੋ, ਸਵੇਰੇ 4 ਵਜੇ ਜਾਓ, ਘੱਟੋ ਘੱਟ ਨਾ 70-80 ਆਟੋ ਟੈਂਪੂ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹ ਵਾਲੇ ਟੈਂਪੂ ਨਹੀਂ, ਆਟੋ ਜਿਹੜੇ ਆ ਸਵਾਰੀਆਂ ਢੋਣ ਵਾਲੇ, ਹਾਂ ਉਹ ਵਾਲੇ ਨਹੀਂ, ਜਿਹੜੇ ਆਹ ਸਵਾਰੀਆਂ ਢੋਣ ਵਾਲੇ ਆ।
ਸਟੂਲੇ ਨਹੀਂ,
ਤਕਰੀਬਨ ਹਜ਼ਾਰਾਂ ਦੀ ਗਿਣਤੀ ਦੇ ਵਿੱਚੋਂ ਧੱਕਾ ਕਲੋਨੀ ਚੋਂ ਇਹ ਲੋਕ ਨੇ ਜਿਹੜੇ ਨੈਕਸਸ ਦੇ ਤੌਰ ਤੇ ਠੇਕੇਦਾਰਾਂ ਸਿਸਟਮ ਚੱਲਦਾ ਵਾ, ਹਰਾਰਕੀ ਬਣੀ ਹੋਈ ਆ, ਕਿੰਨੇ ਵਜੇ ਕਿਹੜੇ ਬੰਦੇ ਨੂੰ ਕਿੱਥੇ ਲੈ ਕੇ ਜਾਣਾ ਤੇ ਕਿੱਥੇ ਲਾਉਣਾ, ਬਕਾਇਦਾ ਉਹਨਾਂ ਨੂੰ ਦਿਹਾੜੀ ਦਿੱਤੀ ਜਾਂਦੀ ਆ। ਤੇ ਵੱਡਾ ਜਿਹੜਾ ਵਾ ਚੂਨਾ ਉਹ ਸਰਕਾਰ ਨੂੰ ਰੈਵਨਿਊ ਵੀ ਲਾਇਆ ਜਾ ਰਿਹਾ ਇਹਦੇ ਨਾਲ ਨਾਲ ਹੀ। ਸੋ ਇਹ ਵੱਡਾ ਸਕੈਂਡਲ ਆ, ਜਦੋਂ ਕਿਤੇ ਪਾਰਦਰਸ਼ਤਾ ਨਾਲ ਇਹਦੀ ਜਦੋਂ ਇਨਕੁਆਇਰੀ ਹੋਣੀ ਹੈ ਨਾ, ਬੜੇ ਵੱਡੇ ਵੱਡੇ ਜਿਹੜੇ ਮਗਰਮੱਛ ਨੇ ਲੁਧਿਆਣੇ ਦੇ, ਉਹ ਸਾਹਮਣੇ ਆਉਣਗੇ।
ਲੁਧਿਆਣੇ ਦੇ ਵੱਡੇ ਵੱਡੇ ਮਗਰਮੱਛ ਦੇ, ਮਤਲਬ ਵੱਡੇ ਵੱਡੇ ਬਿਜ਼ਨਸਮੈਨ ਆ ਉਹਦੇ ਪਿੱਛੇ ਆ।
ਬਿਜ਼ਨਸ ਹੀ ਆ ਬਾਈ, ਹੋਰ ਕੀ ਗੱਲ। ਤੁਸੀਂ ਹੁਣੇ ਤਾਂ ਕਿਹਾ ਵੀ ਇਹ ਦਬਕੇ ਮਾਰਦੇ ਆ, ਗਾਲਾਂ ਕੱਢਦੇ ਨੇ, ਕਿਉਂ ਕੱਢਦੇ ਨੇ? ਇਹਨਾਂ ਦੇ ਮਗਰ ਉਹ ਲੋਕ ਬੈਠੇ ਨੇ। ਆਪਣੇ ਵਰਗਾ ਬੰਦਾ ਛੱਡ ਦਿੰਦਾ, ਛੱਡੋ ਯਾਰ ਕਮਲਾ ਵਾ, ਮੰਗਤਾ ਵਾ, ਐਕਟਿੰਗ ਕਰਦਾ ਵਾ। ਸ਼ਾਮ ਨੂੰ ਪੈਗ ਲਾਉਣਾ ਹੁੰਦਾ ਉਦੋਂ ਐਕਟਿੰਗ ਸਹੀ ਹੋ ਜਾਂਦੀ ਇਹਨਾਂ ਦੀ, ਜਦੋਂ ਨਸ਼ਾ ਕਰਨਾ ਹੁੰਦਾ ਉਦੋਂ ਐਕਟਿੰਗ ਸਹੀ ਹੋ ਜਾਂਦੀ ਆ। ਜੇ ਤੁਸੀਂ ਅੱਜ ਨਸ਼ੇ ਦੀ ਗੱਲ ਕਰਦੇ ਹੋ, ਲੋਕਾਂ ਦੇ ਘਰਾਂ ਦੇ ਉੱਤੇ ਸਰਕਾਰ ਜਿਹੜੀ ਹੈ ਬੁਲਡੋਜ਼ਰ ਚਲਾ ਰਹੀ ਆ, ਗੱਲ ਠੀਕ ਆ। ਜਿਹੜੇ ਇੱਥੇ ਬੈਠੇ ਕਰਦੇ ਨੇ, ਇੱਥੇ ਬੈਠੇ ਵੇਚਦੇ ਨੇ, ਨਾ ਇਹਨਾਂ ਕੋਲ ਘਰ ਆ, ਕਿੱਥੇ ਬੁਲਡੋਜ਼ਰ ਚਲਾਓਗੇ? ਇਹਨਾਂ ਦਾ ਤਾਂ ਹੱਲ ਇੱਕ ਹੀ ਆ, ਜੇ ਸਰਕਾਰ ਵੱਡੀਆਂ ਵੱਡੀਆਂ ਰੈਲੀਆਂ ਕਰ ਸਕਦੀ ਆ, ਹਜ਼ਾਰਾਂ ਦੀ ਗਿਣਤੀ 'ਚ ਬੱਸਾਂ ਲੈ ਕੇ ਜਾ ਸਕਦੀ ਆ, ਇਹ ਤਾਂ ਮੈਂ 2 ਦਿਨਾਂ ਦੀ ਗੱਲ ਆ, ਕਰਕੇ ਬੱਸਾਂ 'ਚ ਇਕੱਠੇ ਛੱਡ ਕੇ ਹੁਣ ਜਿੱਥੋਂ ਜਿੱਥੋਂ ਆਏ ਨੇ ਇਹ।
ਤੁਸੀਂ ਤੁਰ ਕੇ ਦੇਖ ਲਓ ਜਾ ਕੇ, ਕਿਸੇ ਕੋਲ ਆਧਾਰ ਕਾਰਡ ਹੈਗਾ ਇਹਨਾਂ ਕੋਲ? ਪੁੱਛ ਲਓ ਕਿੱਥੋਂ ਆਏ ਨੇ। ਸੋ ਸਰਕਾਰ ਕੋਲੋਂ ਪਹਿਲਾਂ ਤਾਂ ਸਰਕਾਰ ਕੋਲੇ ਬਹੁਤ ਵਿਵਸਥਾ, ਸਰਕਾਰ ਕਹਿੰਦੀ ਹੈ ਸਾਡਾ ਖਜ਼ਾਨਾ ਭਰਿਆ ਹੋਇਆ ਵਾ, ਅਸੀਂ ਐਫੀਸ਼ੀਐਂਟ ਹਰੇਕ ਕੰਮ ਲਈ। ਜੇ ਫਿਰ ਵੀ ਸਰਕਾਰ ਕੋਲ ਨਹੀਂ ਹੁੰਦਾ ਤਾਂ ਜਿਹੜੀਆਂ ਸੁਸਾਇਟੀ ਦੇ ਵਿੱਚ ਬਹੁਤ ਸਾਰੀਆਂ NGOs ਨੇ, ਸਮਾਜ ਸੇਵੀ ਸੰਸਥਾਵਾਂ ਨੇ, ਉਹ ਇਹ ਕੰਮ ਕਰਨ ਨੂੰ ਤਿਆਰ ਨੇ। ਇਹਨਾਂ ਨੂੰ ਇਕੱਠੇ ਕਰਕੇ ਜਿੱਥੋਂ ਜਿੱਥੋਂ ਆਏ ਇਹਨਾਂ ਨੂੰ ਛੱਡ ਕੇ ਆਈਏ। ਅਸੀਂ ਆਪਣੇ ਸਟੇਟ ਦਾ, ਆਪਣੇ ਪੰਜਾਬ ਦਾ, ਸੋਹਣੇ ਵਰਗੇ ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰ ਰਹੇ ਹਾਂ ਕੁੰਵਰ ਵੀਰ?
ਤੁਸੀਂ NGO ਦੀ ਗੱਲ ਕੀਤੀ, ਮੈਂ ਹਰ NGO ਨੂੰ ਮਾੜਾ ਨਹੀਂ ਕਹਿੰਦਾ। ਬੜੀਆਂ NGOs ਨੇ ਬੜਾ ਵਧੀਆ ਵਰਕ ਕਰ ਰਹੇ ਆ, ਭਾਵੇਂ ਉਹ ਚਾਈਲਡ ਤੇ ਹੋਵੇ, ਭਾਵੇਂ ਬੜੀ NGOs ਨੇ, ਭਾਵੇਂ ਉਹ ਬੱਚਿਆਂ ਤੇ ਕੰਮ ਕਰਦੀਆਂ ਹੋਣ ਜਾਂ ਔਰਤਾਂ ਤੇ ਕੰਮ ਕਰਦੀਆਂ ਹੋਣ, ਉਹ ਬੜਾ ਵਧੀਆ ਕੰਮ ਕਰ ਰਹੀਆਂ। ਪਰ ਕਈ ਆਪ ਹੀ ਮੁਹਾਰੇ NGOs ਨੇ ਆਪਣੀ ਸੋਸ਼ਲ ਮੀਡੀਆ ਤੇ ਬਸ ਵਿਊਜ਼ ਖੱਟਣ ਦੇ ਲਈ ਇੰਨਾ ਹੀ ਗਰੀਬਾਂ ਨੂੰ ਕੰਬਲ ਪਾ ਕੇ ਚਲੇ ਜਾਂਦੇ ਆ। ਚਲੋ ਹੁਣ ਮੌਸਮ ਜਿਹੜਾ ਕੰਬਲਾਂ ਦਾ ਨਹੀਂ ਆ, ਉਹ ਰੋਟੀ ਦਿੰਦੇ ਆ ਇਹਨਾਂ ਨੂੰ ਤੇ ਵੀਡੀਓ ਬਣਾ ਕੇ ਸ਼ੇਅਰ ਕਰਦੇ ਨੇ ਅਤੇ ਕਹਿੰਦੇ ਆ ਤੁਸੀਂ ਵੀ ਇਹ ਕੰਮ ਵੱਧ ਤੋਂ ਵੱਧ ਕਰੋ।
ਤੁਸੀਂ ਨਾ ਬਾਈ, ਅਸੀਂ ਕਰੋਨਾ ਦੇ ਵਿੱਚ ਆਪਾਂ ਸਾਰਿਆਂ ਨੇ ਲੰਗਰ ਲਾਇਆ, ਅਸੀਂ ਵੀ ਉਹਨਾਂ 'ਚ ਸੀਗੇ, ਸਾਨੂੰ ਨਹੀਂ ਪਤਾ ਸੀ ਸਿਸਟਮ ਕਿਹੋ ਜਿਹਾ ਚੱਲ ਰਿਹਾ। ਅਸੀਂ ਲੰਗਰ ਲੈ ਕੇ ਗਏ ਇਹਨਾਂ ਕੋਲੇ ਦੂਰ ਦੂਰ ਦੀਆਂ ਬਸਤੀਆਂ ਜਿੱਥੇ ਪ੍ਰਵਾਸੀ ਲੋਕ ਰਹਿੰਦੇ ਨੇ। ਜਦੋਂ ਅਸੀਂ ਲੰਗਰ 2 ਦਿਨ ਲੈ ਕੇ ਗਏ ਨਾ, ਤੀਜੇ ਦਿਨ ਸਾਨੂੰ ਕਹਿੰਦੇ ਕਿਆ ਲੈ ਕੇ ਆਏ ਹੋ, ਮਛਲੀ ਚਾਵਲ ਲੈ ਕੇ ਆਏ ਹੋ, ਹਮ ਇਹ ਦਾਲ ਚਾਵਲ ਨਹੀਂ ਖਾਏਂਗੇ। ਹੁਣ ਤੁਸੀਂ ਦੱਸੋ ਬਾਈ, ਆਪਾਂ ਇਹਨਾਂ ਨੂੰ ਕੀ ਲੰਗਰ ਛਕਾਈਏ? ਤੁਸੀਂ ਗੱਲ ਕੀਤੀ NGOs ਦੀ, ਬਾਈ ਸਾਰਿਆਂ ਦਾ ਬਿਜ਼ਨਸ ਆ, ਵਧੀਆ ਜਿਹਾ ਆਸ਼ਰਮ ਬਣਾ ਕੇ ਉੱਥੇ 4-5 ਇਹੋ ਜਿਹੇ ਪ੍ਰਵਾਸੀ ਇਕੱਠੇ ਕਰਕੇ ਰੱਖ ਲਓ, ਉਹਨਾਂ ਦੇ ਪੱਟੀਆਂ 4-5 ਬੰਨ੍ਹ ਦਿਓ। ਹਾਂ, ਬਹੁਤ ਸਾਰੀਆਂ ਇਦਾਂ ਦੀਆਂ NGOs ਨੇ ਜਿਹੜੀਆਂ ਘਰਾਂ ਦੇ ਵਿੱਚੋਂ ਲੋਕਾਂ ਨੂੰ ਚੱਕ ਰਹੀਆਂ ਜਿਹੜੇ ਵਾਕਈ ਹੀ ਬੇਸਹਾਰਾ ਨੇ, ਪਰ ਬਹੁਤ ਸਾਰੇ ਇਹੋ ਜਿਹੇ ਵੀ ਚੋਰ ਇਕੱਠੇ ਹੋਏ ਨੇ ਜਿਹੜੇ ਇਹੋ ਜਿਹੇ ਲੋਕਾਂ ਨੂੰ ਇਕੱਠੇ ਕਰਕੇ ਇੱਕ ਰੋਜ਼ਗਾਰ ਦਾ ਸਾਧਨ ਬਣਾਇਆ ਹੋਇਆ ਜਿਹਨਾਂ ਨੇ ਆਪਣਾ।
ਰੋਜ਼ਗਾਰ ਦਾ ਸਾਧਨ ਬਣਾਇਆ ਹੈ, ਨਾਲੇ ਥੱਲੇ ਅਕਾਊਂਟ ਨੰਬਰ ਦੇ ਦਿੰਦੇ ਜਾਂ ਪੇਟੀਐਮ ਦਾ ਸਕੈਨਰ ਦੇ ਦਿੰਦੇ ਆ।
ਬਾਈ ਪੰਜਾਬ ਨੂੰ ਆਪਾਂ ਪੰਜਾਬ ਹੀ ਬਣਿਆ ਰਹਿਣ ਦਈਏ, ਓਨਾ ਹੀ ਬਹੁਤ ਆ ਬਾਈ। ਥਾਂ ਥਾਂ ਤੇ ਆਪਾਂ ਆਸ਼ਰਮ, ਜੇ ਆਪਾਂ ਜਗ੍ਹਾ ਜਗ੍ਹਾ ਤੇ ਆਸ਼ਰਮ ਬਣਾ ਦਾਂਗੇ, ਸਾਡੇ ਵਰਗੇ ਨੌਜਵਾਨ ਨੇ ਜਿਹੜੇ, ਮੈਂ ਆਪਦੀ ਗੱਲ ਨਹੀਂ ਕਰਦਾ, ਤੁਹਾਡੇ ਵਰਗੇ ਵੀਰਾਂ ਦੀ ਗੱਲ ਨਹੀਂ ਕਰਦਾ, ਸਾਡੇ ਦੇ ਵਿੱਚ ਤਾਂ ਜਜ਼ਬਾ ਮਹਾਰਾਜ ਨੇ ਭਰਿਆ ਵਾ ਸੇਵਾ ਕਿਵੇਂ ਕਰਨੀ ਆ। ਪਰ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ, ਵੱਡੇ ਵੱਡੇ ਬਿਜ਼ਨਸਮੈਨ ਇਹੋ ਜਿਹੇ ਨੇ ਜਿਹੜੇ ਆਪਣੇ ਮਾਵਾਂ ਨੂੰ, ਆਪਣੇ ਪਿਓ ਨੂੰ, ਆਪਣੇ ਬਜ਼ੁਰਗਾਂ ਨੂੰ, ਦਾਦੀਆਂ ਦਾਦਿਆਂ ਨੂੰ ਇਹਨਾਂ ਆਸ਼ਰਮਾਂ ਵਿੱਚ ਲੈ ਕੇ ਜਾਂਦੇ ਆ। ਸੋ ਸਾਡੀ ਤਾਂ ਸਰਕਾਰ ਦੇ ਅੱਗੇ ਇਹੀ ਅਪੀਲ ਆ, ਇਹਨਾਂ ਦਾ ਹੱਲ ਕੀਤਾ ਜਾਵੇ। ਪਬਲਿਕ ਬਹੁਤ ਪਰੇਸ਼ਾਨ ਆ ਬਾਈ ਇਹਨਾਂ ਤੋਂ, ਪਬਲਿਕ ਵਾਕਈ ਬਹੁਤ ਦੁਖੀ ਆ। ਸੋ ਸ਼ੁਕਰ ਆ ਸਰਕਾਰ ਦਾ ਜਿਹੜਾ ਇਹਦੇ ਇਸ ਪੱਖ ਜਿਹੜਾ ਧਿਆਨ ਗਿਆ ਵਾ। ਪਰ DNA test ਕਰਾਉਣਾ ਬਾਈ ਕੋਈ ਹੱਲ ਥੋੜ੍ਹੀ ਆ। ਮੰਨ ਲਓ ਕਿਸੇ ਦਾ DNA ਇੱਥੇ ਦਾ ਹੋਇਆ ਹੀ ਨਾ, ਯੂਪੀ ਬਿਹਾਰ ਦਾ DNA ਹੋਇਆ, ਕਿਸੇ ਦਾ ਛੱਤੀਸਗੜ੍ਹ ਦਾ ਹੋਇਆ, ਫਿਰ ਆਪਾਂ ਉੱਥੇ ਬੰਦੇ ਲੱਭਦੇ ਫਿਰਾਂਗੇ ਵੀ ਹਾਂ ਉੱਥੇ ਬੰਦਾ ਲੱਭ ਕੇ ਆਓ ਬਾਈ ਇਹ ਕਿਹਦਾ ਬੱਚਾ ਵਾ। ਐ ਨਹੀਂ ਬਾਈ, ਸਰਕਾਰ ਨੂੰ ਸੰਜੀਦਾ ਹੋਣ ਦੀ ਲੋੜ ਆ, ਸਖਤ ਸਟੈਪ ਲੈਣ। ਜੇ ਬੈਗਰ ਪਾਲਿਸੀ ਚੇਂਜ ਕਰਨੀ ਹੈ ਨਾ, ਬੈਗਰ ਐਕਟ ਚੇਂਜ ਕਰਨਾ ਵਾ, ਉਹ ਦੁਬਈ ਦੀ ਤਰਜ਼ ਤੇ ਬੈਗਰ ਐਕਟ ਬਣਾਉਣ ਜਿੱਥੇ ਕੋਈ ਭੀਖ ਨਹੀਂ ਮੰਗ ਸਕਦਾ। ਤਾਂ ਹੀ ਉਹ ਲੋਕ ਨੇ ਜਿਹੜੇ, ਉਹ ਜਿਹੜੇ ਦੇਸ਼ ਨੇ ਅੱਜ ਤਰੱਕੀ ਦੀ ਰਾਹ ਤੇ ਨੇ ਬਾਈ।
ਪਰ ਇਹ ਵੀ ਗੱਲ ਹੈ, ਤੁਸੀਂ ਕਿਹਾ ਵੀ ਸਰਕਾਰ ਕਰੇ, ਪਰ ਸਰਕਾਰ ਇਹ ਗੱਲ ਕਹਿ ਰਹੀ ਹੈ ਵੀ DNA test ਹੋਏਗਾ, ਜੇ ਬੱਚੇ ਨਹੀਂ ਨਿਕਲਦੇ ਅਸੀਂ ਕਾਰਵਾਈ ਜਿਹੜੀ ਆ ਠੋਕ ਕੇ ਕਰਾਂਗੇ, ਪੂਰੀ ਜਿਹੜੀ ਆ ਹਿਊਮਨ ਟ੍ਰੈਫਿਕਿੰਗ ਦੀ ਕਾਰਵਾਈ ਹੋਏਗੀ ਉਸ ਤੇ।
ਮੈਂ ਤਾਂ ਪਹਿਲਾਂ ਕਿਹਾ ਬਾਈ, ਆਪਾਂ ਚੋਰ ਨੂੰ ਮਾਰਨ ਨਾਲੋਂ ਨਾ ਚੋਰ ਦੀ ਮਾਂ ਮਾਰੀ ਚੰਗੀ ਆ, ਵੀ ਚੋਰ ਅੱਗੇ ਅਗਲੀ ਵਾਰ ਤੋਂ ਚੋਰ ਜੰਮੇ ਹੀ ਨਾ। ਇਹ ਜਿੱਥੋਂ ਸਾਰਾ ਨੈਕਸਸ ਚੱਲਦਾ, ਜਿੱਥੋਂ ਸਾਰੀ ਇਹ ਹੋੜ ਜਿਹੜੀ ਆ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਆ ਰਹੀ ਆ, ਆਪਾਂ ਉਹਨੂੰ ਕਿਉਂ ਨਹੀਂ ਖਤਮ ਕਰ ਰਹੇ? ਉਹਨਾਂ ਨੂੰ ਖਤਮ ਕਰਨ ਦਾ ਹੁਣ ਵੀ ਤਾਂ ਤੁਸੀਂ ਦੱਸਿਆ ਨਾ, ਸਰਕਾਰ ਨੇ ਜਿਹੜਾ ਆਹ ਨਿਯਮ ਬਣਾਇਆ ਵੀ DNA test ਕਰਨੇ ਨੇ, ਇਹਦੇ ਵਿੱਚ ਵੀ ਪੰਜਾਬ ਦੇ ਪੁਲਿਸ ਦੇ ਜਿਹੜੇ ਵੱਡੇ ਮੁਲਾਜ਼ਮ ਉਹਨਾਂ ਦੀਆਂ ਡਿਊਟੀਆਂ ਲੱਗਣੀਆਂ ਨੇ।
ਟੋਟਲ ਪੰਜਾਬ ਪੁਲਿਸ ਦੇ ਵਿੱਚੋਂ 90% ਪੰਜਾਬ ਪੁਲਿਸ ਇਹੋ ਜਿਹੀ ਆ ਜਿਹੜੀ ਸਿਰਫ ਪ੍ਰਵਾਸੀਆਂ ਦੇ ਮਸਲੇ ਹੱਲ ਕਰ ਰਹੀ ਆ, ਉਹ ਆਪ ਦੁਖੀ ਨੇ। ਪੰਜਾਬੀ ਇੰਨਾ ਕ੍ਰਾਈਮ ਨਹੀਂ ਕਰ ਰਿਹਾ। 90% ਪੁਲਿਸ ਜੇ ਪ੍ਰਵਾਸੀਆਂ ਦੇ ਮੁੱਦੇ ਹੱਲ ਕਰੂਗੀ ਤੇ ਅਸੀਂ ਕਿਵੇਂ ਸੋਚ ਲਾਂਗੇ ਵੀ ਸਾਡੇ ਜਿਹੜਾ ਪੰਜਾਬ ਦਾ ਮਾਹੌਲ ਆ ਸੁਖਾਵਾਂ ਹੋ ਜਾਊਗਾ? ਸੋ ਕਿਤੇ ਨਾ ਜਿਨ੍ਹਾਂ ਨੇ ਕੰਮ ਕਰਨ ਲਈ ਆਉਣਾ, ਰੋਜ਼ਗਾਰ ਲਈ, ਉਹਨਾਂ ਨੂੰ ਜੀ ਆਇਆਂ ਨੂੰ, ਪਰ ਜੇ ਕਿਸੇ ਨੇ ਇੱਥੇ ਆ ਕੇ ਗੰਦ ਪਾਉਣਾ, ਪੰਜਾਬ ਦੀ ਆਬੋ ਹਵਾ ਜਿਹੜੀ ਖਲਕਤ ਹੈ ਇਹਨੂੰ ਖਰਾਬ ਕਰਨਾ ਵਾ, ਇਹ ਪੰਜਾਬੀ ਕਦੇ ਚਿੱਤ ਵੀ ਬਰਦਾਸ਼ਤ ਨਹੀਂ ਕਰਨਗੇ ਬਾਈ।
ਲੋਕੀ ਹੁਣ ਕਹਿਣਗੇ ਗੱਲ ਭਿਖਾਰੀਆਂ ਦੀ ਹੋ ਰਹੀ ਸੀ, ਤੁਸੀਂ ਪ੍ਰਵਾਸੀਆਂ ਨੂੰ ਕਿਉਂ ਇੰਨਾ ਟਾਰਗੇਟ ਕਰਨ ਲੱਗ ਗਏ?
ਕਿਹੜਾ ਪੱਗ ਵਾਲਾ ਬੈਠਾ ਇਹਨਾਂ ਨੂੰ ਦਿਖਾਓ ਮੈਨੂੰ, ਕਿਹੜਾ ਪੰਜਾਬੀ ਬੈਠਾ ਵਾ, ਕਿਹੜਾ ਹਿੰਦੂ ਪੰਜਾਬੀ ਬੈਠਾ, ਕਿਹੜਾ ਮੁਸਲਮਾਨ ਪੰਜਾਬੀ ਬੈਠਾ, ਕਿਹੜਾ ਸਿੱਖ ਪੰਜਾਬੀ ਬੈਠਾ। ਇਹਨਾਂ ਦੀ ਭਾਸ਼ਾ ਦੇ ਆਧਾਰ ਤੇ ਪੁੱਛ ਲਓ, ਪੁੱਛ ਲਓ ਕਿੱਥੋਂ ਆਏ ਹੋ। ਸਾਡੇ DNA ਪਤਾ ਲੱਗਦਾ ਨਾ ਕਿੱਥੋਂ ਆਏ ਆ। ਜਦੋਂ ਆਪਾਂ ਕਿਤੇ ਜਾਂਦੇ ਆ, ਏਅਰਪੋਰਟ ਤੇ ਜਾਂਦੇ ਆ ਜਾਂ ਬਾਹਰ ਕਿਤੇ ਜਾਂਦੇ ਆ, ਕਹਿੰਦੇ ਆ ਨਾ ਸਾਨੂੰ ਵੀ ਪੰਜਾਬ ਸੇ ਹੋ। ਇਹ ਕਿੱਥੋਂ ਆਏ ਨੇ, ਇਹਨਾਂ ਦੀਆਂ ਸ਼ਕਲਾਂ ਦੱਸਦੀਆਂ ਪਈਆਂ ਬਾਈ। ਇਹਦੇ 'ਚ ਤਾਂ ਆਪਾਂ ਨੂੰ ਗੱਲ ਹੀ ਨਹੀਂ ਨਾ, ਜਾਤ ਤੇ ਧਰਮ ਦੀ ਤਾਂ ਗੱਲ ਹੀ ਨਹੀਂ, ਇਹ ਹੈ ਹੀ ਪ੍ਰਵਾਸੀ ਨੇ।
ਅੱਜ ਮੈਂ ਇਸ ਚੌਂਕ ਦੇ ਵਿੱਚ, ਆਪਾਂ ਇਸ ਸਮੇਂ ਭਾਈ ਵਾਲਾ ਚੌਂਕ 'ਚ ਆ, ਲੱਗਦਾ ਹੈ ਵੀ ਜ਼ੋਰ ਦਾ ਐਲਾਨ ਹੋਇਆ, ਇਹਨਾਂ ਤੱਕ ਵੀ ਇਹ ਗੱਲ ਪਹੁੰਚ ਚੁੱਕੀ ਹੋਈ ਆ, ਕਿਉਂਕਿ ਇੱਥੇ ਮੈਨੂੰ ਅਜੇ ਤੱਕ ਕੋਈ ਨਜ਼ਰ ਨਹੀਂ ਆਇਆ, ਨਹੀਂ ਤਾਂ ਇੱਥੇ ਤਾਂ ਗੱਡੀਆਂ ਦੇ ਉੱਪਰ ਉੱਪਰ ਚੜ੍ਹਦੇ ਹੁੰਦੇ ਨੇ।
ਨਹੀਂ ਬਾਈ, ਬਹੁਤ ਨੇ, ਇਹਦੇ ਮਗਰ ਨਿਗਾਹ ਮਾਰੋ ਤੁਸੀਂ। ਆ ਮੈਂ ਵੀਰੇ ਨੂੰ ਕਹਿੰਦਾ ਆ ਵੀਰ ਆਓ, ਆ ਕੈਮਰਾ ਘੁਮਾ ਕੇ ਦੇਖੋ, ਤੁਸੀਂ ਕਹਿੰਦੇ ਹੋ ਨਜ਼ਰ ਨਹੀਂ ਆਏ, ਹੇਠ ਲੱਗੀ ਹੋਈ ਆ, ਦੇਖੋ ਆ ਪਏ ਨੇ। ਆ ਲਓ, ਵੱਡੀ ਪੱਧਰ ਦੇ ਉੱਤੇ ਜਿਹੜਾ ਆ ਦੇਖ ਲਓ, ਆ ਐਵੇਂ ਬੈਠਾ ਜਿਵੇਂ ਕਿਤੇ ਬੀਚ ਤੇ ਬੈਠਾ ਹੁੰਦਾ। ਦਿਖਾਈ ਬਾਈ, ਆ ਕੀ ਆ? ਆ ਦੱਸੋ, ਆ ਸਾਡੇ ਪੰਜਾਬ ਦਾ ਹਾਲ ਆ, ਕਿੱਧਰ ਨੂੰ ਤੁਰਿਆ ਪੰਜਾਬ? ਆ ਦੇਖੋ ਲੈ, ਦਿਨ ਦਿਹਾੜੇ ਕੀ ਦੱਸੋ ਇਹ ਕੁਝ ਹੋ ਰਿਹਾ? ਇਹ ਕੋਈ ਪੈਣ ਦੀ ਥਾਂ ਆ? ਹੱਦ ਹੋਈ ਪਈ ਆ ਯਾਰ।
ਕਹਾਂ ਸੇ ਹੋ?
ਆ ਪੁੱਛ ਲਓ ਕਿੱਥੋਂ ਆ।
ਕਹਾਂ ਸੇ ਹੋ? ਕਹਾਂ ਸੇ ਹੋ ਭਾਈ ਸਾਹਿਬ? ਕਹਾਂ ਸੇ ਹੋ?
फतेहपुर से।
हैं?
फतेहपुर।
क्या करते क्या हो?
पैलेस का काम करते हैं।
हैं?
पैलेस का।
पैलेस? कौन सा पैलेस?
अरे अब पैलेस क्या बताओ, सब पैलेस।
ਉਹਨੂੰ ਪੁੱਛ ਬਾਈ, ਉਹਨੂੰ ਪੁੱਛ।
भाई किधर हो? कहाँ से हो?
इंदौर।
हैं?
इंदौर, इंदौर।
क्या काम क्या करते हो?
ये अंदर।
हाँ जी, भीख मांगते हो? क्या काम करते हो?
भीख नहीं मांगता, अंदर रहता हूँ चावल की दुकान में।
ਅੱਛਾ, ਇਹ ਤਾਂ ਕਹਿੰਦੇ ਅਸੀਂ ਕੰਮ ਕਰਦੇ ਆ।
ਬਹੁਤ ਵਧੀਆ ਕੰਮ ਕਰ ਰਿਹਾ, ਇਹ ਜਿਹਾ ਕੰਮ ਹੋਰ ਕਿਹਨੂੰ ਨਹੀਂ ਚਾਹੀਦਾ? ਦੱਸੋ ਮੈਨੂੰ, ਆ ਕੰਮ ਹੋ ਰਿਹਾ? ਹੱਦ ਹੋਈ ਪਈ ਹੈ ਯਾਰ। ਪੰਜਾਬ ਸਰਕਾਰ ਨੂੰ ਜਿਹੜਾ ਇਹਦੇ ਬਾਰੇ ਧਿਆਨ ਦੇਣ ਦੀ ਲੋੜ ਆ ਬਾਈ।
ਚਲੋ ਧਿਆਨ ਤਾਂ ਹੁਣ ਦੇ ਹੀ ਰਹੀ ਹੈ ਪੰਜਾਬ।
ਇਹ ਚੰਗੀ ਗੱਲ ਹੈ ਜੇ ਪੰਜਾਬ ਸਰਕਾਰ ਧਿਆਨ ਦੇ ਰਹੀ ਆ, ਅਸੀਂ ਪੰਜਾਬ ਸਰਕਾਰ ਦਾ ਉਸ ਚੀਜ਼ 'ਚ ਸਮਰਥਨ ਕਰਦੇ ਹਾਂ, ਪਰ ਉਹ ਮਹਿਜ਼ ਧਿਆਨ ਸਿਰਫ ਗੱਲਾਂ ਲਈ ਨਾ ਹੋਵੇ, ਇਸ ਧਿਆਨ ਨੂੰ ਇੰਪਲੀਮੈਂਟ ਕਰਕੇ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ।
ਕੀ ਸੋਚਦੇ ਕਿ ਉਹ ਵੀ ਸਿਰਫ ਆ ਦੋ ਬੰਦਿਆਂ ਕੋਲ ਹੀ ਗਏ ਆ, ਚਲੋ ਇਹਨਾਂ ਨੇ ਕਿਹਾ ਅਸੀਂ ਭੀਖ ਨਹੀਂ ਮੰਗਦੇ, ਅਸੀਂ ਕੰਮ ਕਰਦੇ ਆ, ਪਰ ਇਹ ਸਾਰੀ ਲਾਈਨ ਹੀ ਇਸੇ ਤਰੀਕੇ ਨਾਲ ਭਰੀ ਹੋਈ ਹੈ ਤੇ ਇਹਨਾਂ ਤੇ ਕੁਝ ਇੰਨੇ ਦੇਰ ਦਾ ਦੇਖਿਆ ਵੀ ਨਹੀਂ ਗਿਆ ਕੁਝ ਵੀ।
ਇਹ ਬਾਈ ਦੇਖਣਾ ਕੀ ਆ, ਲੋਕ ਅਣਗੌਲਿਆ ਕਰ ਦਿੰਦੇ ਆ, ਲੋਕਾਂ ਨੂੰ ਮਤਲਬ ਹੀ ਨਹੀਂ ਹੈਗਾ ਪੰਜਾਬ ਦੀ ਖੂਬਸੂਰਤੀ ਨਾਲ, ਪੰਜਾਬ ਦੀ ਆਬੋ ਹਵਾ ਨਾਲ। ਆ ਸਾਡੇ ਦਰਿਆ ਗੰਧਲੇ ਹੋਏ ਪਏ ਨੇ, ਦਰਿਆਵਾਂ ਦੇ ਕੰਢਿਆਂ ਦੇ ਉੱਤੇ ਵੀ ਆਹੀ ਕੁਝ ਹੋਈ ਜਾਂਦਾ ਵਾ। ਸਾਡੀ ਪੰਜਾਬ ਦੀ ਜਿਹੜੀ ਖਲਕਤ ਆ ਉਹ ਪ੍ਰਵਾਸੀਆਂ ਨੇ ਬਾਈ ਖਰਾਬ ਕਰਕੇ ਰੱਖਤੀ। ਰੰਗਲਾ ਭੰਗਲਾ ਪੰਜਾਬ, ਹਰਿਆ ਭਰਿਆ ਪੰਜਾਬ। ਮੈਂ ਪਿਛਲੀ ਤੁਹਾਡੀ ਇੰਟਰਵਿਊ 'ਚ ਇੱਕ ਸ਼ਬਦ ਬੋਲਿਆ ਸੀ, ਉਹ ਸ਼ਬਦ ਪਤਾ ਨਹੀਂ ਕਿਉਂ ਤੁਹਾਡੀ ਇੰਟਰਵਿਊ ਡਿਲੀਟ ਹੋ ਗਈ। ਹਰਿਆ ਭਰਿਆ ਪੰਜਾਬ, ਕਿਸੇ ਟਾਈਮ ਪੰਜਾਬ ਨੂੰ ਸੋਨੇ ਚਿੜੀ ਕਹਿੰਦੇ ਸੀ, ਅੱਜ ਮਾਰ ਮਾਰ ਪਿਚਕਾਰੀਆਂ ਲੋਕਾਂ ਨੇ ਪੰਜਾਬ ਜਿਹੜਾ ਵਾ ਲਾਲ ਪੀਲਾ ਕਰਤਾ। ਹਰੇਕ ਚੌਂਕ ਦੇ ਵਿੱਚ ਪਿਚਕਾਰੀਆਂ ਦੇਖ ਲਓ, ਆਹ ਦੇਖੋ ਕੀ ਹਾਲ ਕੀਤਾ ਪਿਆ, ਲੈ ਦੇਖੋ, ਆਹ ਤਾਂ ਨਵਾਂ ਬਣਿਆ ਨਾ, ਹੱਦ ਹੋਈ ਪਈ ਆ ਯਾਰ।
ਆਹ ਤਾਂ ਪਿੱਛੇ ਪੇਂਟ ਹੋਇਆ।
ਪੇਂਟ ਹੋਇਆ, ਦੇਖੋ ਕੀ ਹਾਲ ਆ। ਸਾਨੂੰ ਬਾਈ ਸ਼ੌਂਕ ਨਹੀਂ ਕਲਪਣ ਦਾ ਯਾਰ, ਸਾਰੀ ਦਿਹਾੜੀ ਤੁਰੇ ਫਿਰਦੇ ਆ ਪੰਜਾਬ ਲਈ, ਪਰ ਸਰਕਾਰ ਜੇ ਇਹਦੇ ਲਈ ਸੀਰੀਅਸ ਹੋਈ ਆ ਤੇ ਸਰਕਾਰ ਨੂੰ ਵਧੀਆ ਤਰੀਕੇ ਇਹਦਾ ਹੱਲ ਕਰਨਾ ਚਾਹੀਦਾ।
ਨਹੀਂ, ਵੀਡੀਓ ਤੁਸੀਂ ਕਿਹਾ ਡਿਲੀਟ ਹੋ ਗਈ, ਉਹ ਅਸੀਂ ਨਹੀਂ ਕੀਤੀ ਸੀ, ਉਹ ਕੋਈ ਟੈਕਨੀਕਲ ਇਸ਼ੂ ਹੋਏਗਾ। ਉਹ ਮੇਰੇ ਖਿਆਲ ਰੀਲ ਸੀਗੀ ਇੱਕ, ਉਹ ਜਿਹੜੀ ਆ ਉਹ ਸ਼ਾਇਦ ਹੋ ਗਈ ਸੀ।
ਚਲੋ ਬਾਈ ਆਹ ਦੇਖ ਲੈਂਦੇ ਆ, ਚੱਲਦੀ ਹੈ ਕਿ ਨਹੀਂ, ਕਿ ਇਹ ਵੀ ਡਿਲੀਟ ਹੋ ਜਾਂਦੀ ਆ। ਸੋ ਅੰਤ ਦੇ ਵਿੱਚ ਇਹੀ ਆ ਵੀ ਪੰਜਾਬ ਦੀ ਖੂਬਸੂਰਤੀ ਨੂੰ
ਕਮਿਊਨਿਟੀ ਗਾਈਡਲਾਈਨਸ ਦੇ ਅਗੇਂਸਟ ਕੋਈ ਗੱਲ ਹੋਏਗੀ, ਉਹ ਤਾਂ ਫੇਸਬੁੱਕ ਨੇ ਆਪਣੇ ਆਪ ਚੱਕਤੀ ਹੋਣੀ ਆ। ਵੈਸੇ ਆਪਣੇ
ਕਮਿਊਨਿਟੀ ਗਾਈਡਲਾਈਨਸ ਤੇ ਗੱਲ ਠੀਕ ਆ, ਪੰਜਾਬ ਦੇ ਖਿਲਾਫ ਜਿਹੜਾ ਕੁਝ ਹੋ ਰਿਹਾ, ਉਹ ਪੰਜਾਬ ਦੀ ਜਿਹੜੀ ਖਲਕਤ ਖਰਾਬ ਹੋ ਰਹੀ ਆ, ਕਮਿਊਨਿਟੀ ਗਾਈਡਲਾਈਨਸ ਪੰਜਾਬ ਨਾਲੋਂ ਜ਼ਿਆਦਾ ਹੋ ਗਈਆਂ। ਚਲੋ ਟੈਕਨੀਕਲੀ ਮੰਨਦੇ ਆ ਤੁਸੀਂ ਨਹੀਂ ਕੀਤੀਆਂ, ਤੁਹਾਡੀ ਗੱਲ ਨਹੀਂ ਕਰਦਾ, ਪਤਾ ਮੈਨੂੰ ਮਜਬੂਰੀਆਂ ਹੁੰਦੀਆਂ ਸਰਕਾਰਾਂ ਦੀਆਂ।
ਉਹ ਅਸੀਂ ਥੋੜੀ ਨਾ ਕੀਤੇ, ਉਹ
ਤੁਹਾਡਾ ਅਦਾਰਾ ਬਹੁਤ ਵਧੀਆ ਕੰਮ ਕਰ ਰਿਹਾ ਬਾਈ, ਠੀਕ ਆ, ਚੰਗੀ ਗੱਲ ਆ ਤੁਸੀਂ ਅੱਜ ਲੈ ਕੇ ਆਏ ਹੋ ਇਸ ਮੁੱਦੇ ਨੂੰ, ਨਹੀਂ ਤਾਂ ਹੋਰ ਦੇਖਦੇ ਆ ਕਿਹੜੇ ਚੈਨਲ ਇਸ ਤੇ ਸੀਰੀਅਸ ਹੋ ਕੇ ਤੇ ਗੱਲਬਾਤ ਕਰਦੇ ਆ ਜਾਂ ਨਹੀਂ ਕਰਦੇ ਬਾਈ।
ਬਿਨਾਂ ਕੱਟੇ ਚਲਾਉਂਦੇ ਆ ਸਭ ਕੁਝ। ਕਿੱਦਾਂ ਦੇਖਦੇ ਹੋ ਹੁਣ ਕਈ ਪਾਸੇ ਕਈ ਸ਼ਹਿਰਾਂ ਦੇ ਵਿੱਚ ਉਹਨੂੰ ਚੱਕਿਆ ਵੀ ਲਿਜਾਣ ਲੱਗ ਪਿਆ। ਜਿਵੇਂ ਆਪਾਂ ਗੱਲ ਕਰਦੇ ਆ ਅੰਮ੍ਰਿਤਸਰ ਦੇ ਵਿੱਚ ਇਹ ਸਭ ਕੁਝ ਐਕਸ਼ਨ ਹੋਣਾ ਸ਼ੁਰੂ ਹੋ ਗਿਆ ਵੀ ਸਵੇਰੇ ਐਲਾਨ ਹੋਇਆ, ਨਾਲੋਂ ਨਾਲ ਐਕਸ਼ਨ ਹੋਣਾ।
ਨਹੀਂ ਚੰਗੀ ਗੱਲ ਆ, ਦੇਖੋ ਪ੍ਰਸ਼ਾਸਨ ਦਾ ਕੰਮ ਆ ਲੋਕ ਹਿੱਤਾਂ ਲਈ ਕੰਮ ਕਰਨੇ ਜਾਂ ਜਿਹੜੀਆਂ ਡਿਊਟੀਆਂ ਲੱਗੀਆਂ ਨੇ, ਪਰ ਅਸੀਂ ਇਹ ਚਾਹੁੰਦੇ ਆ ਕਮ ਸੇ ਕਮ ਇਹੇ ਜਿਹੀ ਡਿਊਟੀ ਤਾਂ ਨਾ ਕਰਨੀ ਪਵੇ ਪ੍ਰਸ਼ਾਸਨ ਨੂੰ ਵੀ ਮੰਗਤਿਆਂ ਨੂੰ ਸਾਂਭਣ ਦੀ, ਮੰਗਤਿਆਂ ਦੇ DNA test. ਤੁਸੀਂ ਦੇਖੋ ਇੱਕ ਪਾਸੇ ਅਸੀਂ ਕਹਿੰਦੇ ਆ ਵਿਸ਼ਵ ਗੁਰੂ ਆ ਸਾਡੀ ਜਿਹੜੀ ਕੰਟਰੀ ਬਣ ਰਹੀ ਆ, ਕੀ ਆਹ ਡਿਵੈਲਪਮੈਂਟ ਆ? ਜਦੋਂ ਇਹ ਖਬਰ ਜਿਹੜੀ ਇੰਟਰਨੈਸ਼ਨਲ ਪੱਧਰ ਤੇ ਲੱਗੂਗੀ ਮੰਗਤਿਆਂ ਦੇ DNA test ਹੋ ਰਹੇ ਇੰਡੀਆ 'ਚ, ਯਾਰ ਦੱਸੋ ਕੀ ਹਾਸੋਹੀਣੀ ਗੱਲ ਆ ਵੀਰੇ, ਯਾਰ ਕਮਾਲ ਹੀ ਆ ਯਾਰ, ਰੱਬ ਰਾਖਾ ਬਾਈ।
ਇਹਦਾ ਹਾਸਾ ਛੁਡਾ ਤੁਸੀਂ ਗੱਲ ਕਹਿਤੀ, ਵੈਸੇ ਮੈਂ ਵੀ ਹੁਣ ਸੋਚੀ ਆ ਵੀ ਇੰਟਰਨੈਸ਼ਨਲ ਲੈਵਲ ਤੇ ਗੱਲ ਲੱਗੇਗੀ ਤਾਂ ਹਾਸਾ ਛੁੱਟੂਗਾ ਹੀ ਛੁੱਟੂਗਾ।
ਕੋ ਸਰਕਾਰ ਕੋਲੇ ਅਲਟਰਨੇਟ ਹੱਲ ਹੋਰ ਵੀ ਬਹੁਤ ਨੇ, ਜੇ ਆਹ ਸ਼ਲਾਘਾਯੋਗ ਕਦਮ ਚੱਕਿਆ ਉਹਨਾਂ ਨੇ, ਠੀਕ ਆ, ਇਹਨੂੰ ਇੰਪਲੀਮੈਂਟ ਕਰਨ, ਦੇਖਦੇ ਆ ਨਾਈ ਨੇ ਕਿੰਨੇ ਕੁ ਮੁੰਨੇ ਆ, ਥੋੜੇ ਦਿਨਾਂ ਨੂੰ ਸਾਹਮਣੇ ਆ ਜਾਣੇ ਆ ਕਿੰਨੇ ਕੁ ਮੁੰਨੇ ਆ, ਦੇਖਦੇ ਆ ਕੀ ਬਣਦਾ ਇਹਦੇ ਤੇ।
ਨਾਲੇ ਤੁਹਾਡੀ ਇੰਟਰਵਿਊ ਦੇ ਬਾਰੇ ਮੈਂ ਦੁਬਾਰਾ ਕਰਦਾ, ਪੂਰੀ ਇੰਟਰਵਿਊ ਤੁਹਾਡੀ YouTube ਤੇ Facebook ਤੇ ਪਈ ਹੋਈ ਹੈ।
ਧੰਨਵਾਦ ਬਾਈ, thank you ਜੀ।
ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਅਸੀਂ ਗੱਲਬਾਤ ਕੀਤੀ ਆ ਤਾਂ ਗੱਲਬਾਤ ਦੇ ਵਿੱਚ ਜ਼ਰੂਰ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਵੀ ਅਸਲ ਦੇ ਵਿੱਚ ਜਿਹੜੇ ਹੁਣ DNA test ਹੋਣਗੇ, ਸਰਕਾਰ ਨੇ ਇੱਕ ਵੱਡਾ ਸਟੈਪ ਇਸ ਤੇ ਲਿਆ। ਸਰਕਾਰ ਨੇ ਇਹ ਕਹਿ ਦਿੱਤਾ ਵੀ DNA test ਲਏ ਜਾਣਗੇ, ਉਸ ਤੋਂ ਬਾਅਦ ਜਿਹੜੀ ਹੈ ਅਸੀਂ ਕਾਰਵਾਈ ਜਿਹੜੀ ਹੈ ਕਰਾਂਗੇ, ਵੀ ਕਾਰਵਾਈ ਕੀਤੀ ਜਾਵੇਗੀ ਜੇ ਅਸਲ ਦੇ ਵਿੱਚ ਉਹਨਾਂ ਦਾ ਬੱਚਾ ਇਹ ਨਹੀਂ ਨਿਕਲਦਾ। ਵੱਖ-ਵੱਖ ਟੀਮਸ ਜਿਹੜੀਆਂ ਨੇ ਉਹ ਪੂਰੇ ਪੰਜਾਬ ਦੇ ਵਿੱਚ ਹੁਣ ਇਸ ਨੂੰ ਲੈ ਕੇ ਹੁਣ ਉਹ ਐਕਟਿਵ ਹੋ ਚੁੱਕੀਆਂ ਹੋਈਆਂ।
ਜਿਹੜੇ SHOs ਨੇ ਉਹਨਾਂ ਨੂੰ ਵੀ ਇਸ ਕੰਮ ਤੇ ਲਾਇਆ ਗਿਆ। SHOs ਜਿਹੜੇ ਨੇ ਉਹ ਜਿਵੇਂ ਤੁਹਾਨੂੰ ਪਤਾ ਹੈ ਵੀ ਰੇਲਵੇ ਸਟੇਸ਼ਨ ਹੁੰਦੇ ਆ, ਬੱਸ ਸਟੈਂਡ ਹੁੰਦੇ ਆ, ਉੱਥੇ ਜਾ ਜਾ ਕੇ ਉਹ ਦੇਖਣਗੇ ਵੀ, ਉੱਥੇ ਜਾ ਕੇ ਉਹ ਪੂਰਾ ਉਹਨੂੰ ਮੈਂ ਕਹਿ ਸਕਦੇ ਆ ਵੀ ਪੂਰਾ ਵੈਰੀਫਾਈ ਕਰਨਗੇ। ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਚੱਕਿਆ ਵੀ ਜਾਊਗਾ ਅਤੇ ਉੱਥੇ DNA test ਵੀ ਲਏ ਜਾਣਗੇ। ਪਰ ਦੇਖ ਸਕਦੇ ਹੋ ਅਸੀਂ ਲੁਧਿਆਣੇ ਦੇ ਤੁਹਾਡੇ ਨਾਲ ਜਿਹੜੇ ਹਾਲਾਤ ਨੇ ਉਹ ਸਾਂਝੇ ਕੀਤੇ ਨੇ ਵੀ ਅਸਲ ਦੇ ਵਿੱਚ ਇਹ ਹੋ ਕੀ ਰਿਹਾ, ਕਿਉਂਕਿ ਇਹ ਲਗਾਤਾਰ ਵੱਧਦਾ ਜਾ ਰਿਹਾ ਸੀ, ਇਹਨਾਂ ਨੂੰ ਕੋਈ ਠੱਲ ਨਹੀਂ ਪੈ ਰਹੀ ਸੀ। ਲੱਗਦਾ ਸੀ ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਵੀ ਉਹ ਡਰ ਜਿਹੜਾ ਹੈ ਉਹ ਨਹੀਂ ਰਹਿ ਗਿਆ ਹੋਇਆ। ਗੱਡੀਆਂ ਦੇ ਉੱਪਰ ਤੱਕ ਚੜ੍ਹਨ ਨੂੰ ਜਾਂਦੇ ਸੀਗੇ ਅਤੇ ਜਿਹੜਾ ਤਾਂ ਵਿਅਕਤੀ ਮੋਟਰਸਾਈਕਲ ਤੇ ਹੁੰਦਾ ਸੀ ਉਸ ਦਾ ਹਾਲ ਤਾਂ ਇਹ ਵੈਸੇ ਹੀ ਮਾੜਾ ਕਰਦੇ ਸੀ ਅਤੇ ਜੇ ਇਹਨਾਂ ਨੂੰ ਕੋਈ ਕੁਝ ਨਹੀਂ ਦਿੰਦਾ ਸੀ ਤਾਂ ਉਹ ਗਾਲਾਂ ਤੱਕ ਕੱਢ ਦਿੰਦੇ ਸੀ। ਤਾਂ ਇਹਦੇ ਬਾਰੇ ਜਿਹੜੀ ਵੀ ਨਵੀਂ ਤੋਂ ਨਵੀਂ ਜਾਣਕਾਰੀ ਹੋਏਗੀ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।